ਜਦੋਂ ਸਾਨੂੰ ਲੋੜ ਆ ਯਾਰ, ਜਦ ਸਾਡੇ ਲਈ ਨਹੀਂ ਕੋਈ ਖੜਦਾ, ਅਸੀਂ ਕਿਸੇ ਤੋਂ ਛਿੱਕੂ ਲੈਣਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਸ ਵੇਲੇ ਅਸੀਂ ਖੜੇ ਆ ਬਿਆਸ ਦਰਿਆ ਦੇ ਉੱਤੇ, ਰੜੇ ਮੰਡ ਉੱਤੇ, ਜਿੱਥੇ ਹੜ੍ਹ ਪ੍ਰਭਾਵਿਤ ਏਰੀਆ ਆ। ਮੇਰੇ ਮਗਰਲੇ ਪਾਸੇ ਦੇਖ ਲਓ, ਪਾਣੀ ਆ। ਵੀਰਾਂ ਨੇ ਦੱਸਿਆ ਵੀ ਰਾਤੀ ਜਿਹੜਾ ਪਾਣੀ ਘਟ ਗਿਆ ਸੀਗਾ ਤੇ ਹੁਣ ਫੇਰ ਡੇਢ ਦੋ ਫੁੱਟ ਜਿਹੜਾ ਪਾਣੀ ਵਧਿਆ ਆ। ਵੀਰ ਹੁਣ ਇੱਧਰ ਸੇਵਾ ਲੈ ਕੇ ਆਏ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਤੁਸੀਂ ਮੈਨੂੰ ਪਹਿਲਾਂ ਇਦਾਂ ਦੱਸੋ ਵੀ ਤੁਸੀਂ ਨੇਪਾਲ ਤੋਂ ਆਏ?
ਅਸੀਂ ਨਹੀਂ ਭਾਜੀ, ਪੰਜਾਬ ਤੋਂ ਆਏ ਹਾਂ ਜੀ।
ਪੰਜਾਬ ਤੋਂ?
ਪੰਜਾਬ ਤੋਂ ਮੋਹਾ- ਪੰਜਾਬ ਮੋਹਾਲੀ ਤੋਂ ਜੀ।
ਮੋ- ਕਿੱਥੋਂ ਆਏ? ਮੋਹਾਲੀ ਤੋਂ ਆਏ। ਭਾਜੀ, ਤੁਸੀਂ ਸ਼੍ਰੀਲੰਕਾ ਤੋਂ?
ਨਹੀਂ ਜੀ, ਅਸੀਂ ਸਾਰੇ ਮੋਹਾਲੀ ਪੰਜਾਬ ਤੋਂ ਆਏ ਹਾਂ ਜੀ।
ਪੰਜਾਬ ਤੋਂ ਜੀ?
ਹਾਂਜੀ।
ਤੁਸੀਂ ਭਾਜੀ ਉੱਤਰਾਖੰਡ ਤੋਂ?
ਨਹੀਂ, ਮੋਹਾਲੀ ਦੇ ਹੀ ਆ ਆਪਾਂ, ਪੰਜਾਬ ਦੇ ਹੀ ਆ।
ਮੋਹਾਲੀ ਤੋਂ ਤੁਸੀਂ ਵੀ?
ਹਾਂਜੀ ਹਾਂਜੀ।
ਤੁਸੀਂ ਭਾਜੀ ਕਿਹੜੀ ਜਗ੍ਹਾ ਤੋਂ ਆਏ?
ਮੋਹਾਲੀ ਤੋਂ ਜੀ।
ਉਹ ਲੀਬੀਆ ਲੂਬੀਆ ਕਿਹੜੇ ਕੰਟਰੀ?
ਨਹੀਂ ਨਹੀਂ ਜੀ, ਮੋਹਾਲੀ ਨਹੀਂ, ਮੋਹਾਲੀ, ਹਾਂਜੀ, ਪੰਜਾਬ।
ਨਹੀਂ, ਉਹ ਤੋਂ ਤਾਂ ਨਹੀਂ? ਪੰਜਾਬ ਤੋਂ ਹੀ ਆ? ਇਹ ਭਾਜੀ, ਤੁਸੀਂ ਇਸ ਵੇਲੇ ਸੇਵਾ ਕਰ ਲਈ ਆ, ਗੱਡੀ ਤੁਹਾਡੀ ਭਰੀ ਪਈ ਆ ਹਨਾ, ਸਮਾਨ ਲੈ ਕੇ ਆਏ ਆ ਤੁਸੀਂ, ਤੁਹਾਡੇ ਮਨ ਵਿੱਚ ਦਰਦ ਉੱਠਿਆ। ਦੇਖ ਲਓ ਕਿੰਨੇ ਕਿਲੋਮੀਟਰ ਅ, ਆਪਣਾ ਪਿੰਡ ਆ ਬਣਦਾ?
ਪਿੰਡ ਇਹ ਤਕਰੀਬਨ ਤਕਰੀਬਨ ਹੈਗਾ ਜੀ ਡੇਢ ਦੋ ਸੌ ਕਿਲੋਮੀਟਰ ਹੈ, ਦੋ ਸੌ ਕਿਲੋਮੀਟਰ।
ਤੁਸੀਂ ਇੱਕ ਚਲੋ ਆਪਣੇ ਭਰਾਵਾਂ ਦੀ ਬਾਂਹ ਫੜਨ ਲਈ ਇੱਕ ਦਰਦੀ ਹੋਣ ਦੇ ਨਾਤੇ ਆਏ ਆ।
ਬਿਲਕੁਲ ਜੀ, ਬਿਲਕੁਲ।
ਤੁਹਾਡੇ ਮਨ ਵਿੱਚ ਪਹਿਲਾਂ ਤਾਂ ਮੈਨੂੰ ਇਦਾਂ ਦੱਸੋ ਵੀ ਉੱਥੇ ਬੈਠਿਆਂ ਦੇ ਕੀ ਆ, ਵੀਡੀਓ ਦੇਖ ਕੇ ਵੀ ਤ- ਤੁਹਾਡਾ ਜਿਹੜਾ ਦਰਦ ਉਛਲਿਆ, ਤੁਸੀਂ ਇਹਨਾਂ ਭਰਾਵਾਂ ਦੀ ਮਦਦ ਕਰਨ ਲਈ ਆਏ।
ਅਸੀਂ ਜੀ ਵੀਡੀਓ ਦੇਖੀਆਂ, ਅਸੀਂ ਬਹੁਤ ਲੋਕਾਂ ਦੀ ਵੀਡੀਓ ਦੇਖੀ ਜਿਹੜੇ ਘਰ ਡੁੱਬੇ ਪਏ ਨੇ। ਸਾਡੇ ਪੰਜਾਬ 'ਚ ਇਹ ਹਾਲ ਹੈ, ਬਾਕੀਆਂ ਦਾ ਮੈਨੂੰ ਪਤਾ ਨਹੀਂ ਸਟੇਟਾਂ ਦਾ ਕਿਆ ਕਰਨਾ ਕਰਨਾ, ਪਰ ਪੰਜਾਬ ਹਰ ਕਿਸੇ ਵਾਸਤੇ ਖੜਾ ਹੋਇਆ ਹੈ। ਤਾਂ ਅੱਜ ਪੰਜਾਬੀ ਹੀ ਅਸੀਂ ਦੇਖ ਰਹੇ ਹਾਂ ਘਰੇ ਆਰਾਮ ਨਾਲ ਬੈਠੇ ਆ। ਜੇ ਸਾਨੂੰ ਪੰਜਾਬੀਆਂ ਨੂੰ ਹੀ ਪੰਜਾਬੀਆਂ ਦੀ ਲੋੜ ਹੈ ਤਾਂ ਸਾਨੂੰ ਮੈਂ, ਅਹ, ਕਈ ਵੀਡੀਓ ਦੇਖੀ, ਲੋਕੀ ਰੋ ਰਹੇ ਆ, ਉਹਨਾਂ ਦਾ ਬੜਾ ਜਾਨੀ ਮਾਲੀ ਬਹੁਤ ਨੁਕਸਾਨ ਹੋਇਆ, ਘਰ ਡੁੱਬ ਗਏ ਨੇ। ਹਜੇ ਵੀ ਦੇਖ ਕੇ ਆਏ ਸੀ, ਅੱਠ ਅੱਠ ਫੁੱਟ ਪਾਣੀ ਖੜਾ ਹੈ ਤੇ ਲੋਕੀ ਕਿਸ਼ਤੀਆਂ ਰਾਹੀਂ ਜਾ ਰਹੇ ਆ ਤੇ ਸਾਨੂੰ ਬੜਾ ਫੀਲ ਹੋਇਆ, ਵੀਡੀਓ ਫੀਲ ਹੋਈ। ਅਸੀਂ ਭ- ਭਰਾ ਤਿੰਨੋਂ ਚਾਰੋਂ ਇਕੱਠੇ ਆਪਣੀ ਪੂਣੀ ਪੈਂਤੀ ਚਾਲੀ ਬੰਦਿਆਂ ਨੂੰ ਲੈ ਕੇ ਆਏ ਆ, ਪੰਜ ਸੱਤ ਗੱਡੀਆਂ ਸਾਡੀ ਭਰੀ ਪਈਆਂ, ਟਰੱਕ ਲੈ ਕੇ ਆਏ ਹਾਂ ਨਾਲ। ਜਿੰਨਾ ਸੇਵਾ ਪਾਣੀ ਹਜ਼ੂਰ ਮਹਾਰਾਜ ਦੇ ਸਾਨੂੰ ਕੋਈ ਹਿੰਮਤ ਦੇਗਾ, ਅਸੀਂ ਕਰਾਂਗੇ ਜੀ। ਤੇ ਸਾਨੂੰ ਤਾਂ ਬਹੁਤ ਫੀਲ ਹੈ ਕਿ ਅਸੀਂ ਹੁਣ ਕੱਲ੍ਹ ਦੋ ਦਿਨ ਬਾਅਦ ਫੇਰ ਆਉਣਾ ਪਰਸੋਂ, ਤੇ ਅਸੀਂ ਤਾਂ ਆਵਾਂਗੇ। ਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਪੰਜਾਬੀ ਇਸ ਵੀਡੀਓ ਨੂੰ ਦੇਖ ਰਹੇ ਹੋ, ਘਰ 'ਚ ਏਸੀ 'ਚ ਜਿੱਥੇ ਬੈਠੇ ਆ, ਉਹਨਾਂ ਨੂੰ ਮੇਰੀ ਅਰਦਾਸ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਪੰਜਾਬੀਓ ਜਿਹੜਾ ਖੜੇ ਹੋ ਸੁਣੋ, ਇੱਥੇ ਪੰਜਾਬੀਆਂ ਨੂੰ ਤੁਹਾਡੀ ਲੋੜ ਹੈ। ਇੱਥੇ ਆਓ, ਦੇਖੋ ਦਰਿਆ ਮੁੱਟੇ ਕਿੱਦਾਂ ਲੋਕੀ ਰਹਿ ਰਹੇ ਆ, ਕਿੱਦਾਂ ਪਰੇਸ਼ਾਨ ਹੈ ਲੋਕੀ। ਘਰ ਮੁਸ਼ਕ ਵੀ ਆ ਰਿਹਾ ਜੀ, ਮੱਛਰ, ਬੁਰਾ ਹਾਲ ਹੈ ਸੜਕਾਂ ਤੇ।
ਮੁਸ਼ਕ ਵੀ ਆਉਣ ਡਿਆ ਭਾਜੀ।
ਰੋ- ਕਿੱਦਾਂ ਲੋਕੀ ਅਹ, ਘਰੋਂ ਬਾਹਰ ਆ ਕੇ ਹਾਈਵੇ ਤੇ ਬੈਠ ਕੇ ਮੰਜੇ ਡਾ ਕੇ ਕਿੱਦਾਂ ਲੇਟੇ ਪਏ ਆ। ਰ- ਅਹ, ਘਰ ਜਾਣ ਦੀ ਇਹਨਾਂ ਕੋਲ ਕੋਈ ਪ੍ਰਬੰਧ ਨਹੀਂ ਹੈ, ਘਰ 'ਚ ਵੜ ਨਹੀਂ ਸਕਦੇ, ਅੱਠ ਅੱਠ ਫੁੱਟ ਤਾਂ ਪਾਣੀ ਪਿਆ, ਘਰੋਂ ਵੜਨਾ ਕਿੱਥੋਂ ਇਹਨਾਂ ਨੇ।
ਹਾਂਜੀ, ਆਹ ਵੀਰ ਮੈਨੂੰ ਜਿਹੜਾ ਆ ਇਹ ਲੱਗਦਾ ਭਾਈ, ਤੁਸੀਂ ਸ਼੍ਰੀਲੰਕਾ ਤੋਂ?
ਨਾ ਨਾ ਸਰ, ਪੰਜਾਬ ਤੇ ਹੀ ਆ।
ਪੰਜਾਬ ਤੋਂ ਕਿਹੜੀ ਜਗ੍ਹਾ ਤੋਂ?
ਮੋਹਾਲੀ ਤੇ।
ਦੋਸਤੋ, ਅੱਜ ਪੰਜਾਬ ਨੂੰ ਜਦੋਂ ਲੋੜ ਪਈ ਆ ਨਾ, ਤੇ ਪੰਜਾਬ ਦੀ ਬਾਂਹ ਫੜਨ ਸਿਰਫ ਪੰਜਾਬੀ ਆਏ ਆ। ਜਿੱਥੇ ਸਾਡੀ ਦਸਵੰਧ ਦਾ ਪੈਸਾ ਕੱਢ ਕੇ ਬਾਹਰਲੇ ਅਹ, ਰਾਜਾਂ ਵਿੱਚ ਜਾਂ ਬਾਹਰਲੇ ਮੁਲਕਾਂ ਵਿੱਚ ਇੱਥੇ ਖਰਚਿਆ ਜਾਂਦਾ ਸੀ, ਕੋਈ ਨਹੀਂ ਅੱਜ ਸਾਡੇ ਲਈ ਬੌੜਿਆ। ਜੇ ਅੱਜ ਸਾਡੇ ਲਈ ਬੌੜੇ ਆ ਨਾ, ਤੇ ਇਹ ਪੰਜਾਬੀ ਭਰਾ ਬੌੜੇ ਆ। ਤੇ ਇਸ ਲਈ ਆਪਣੀ ਜਿਹੜੀ ਦਸਾਂ ਨੋਹਾਂ ਦੀ ਕਿਰਤ ਕਮਾਈ ਜਦੋਂ ਚੰਗੇ ਪਾਸੇ ਲਾਉਣੀ ਹੁੰਦੀ ਨਾ, ਥੋੜਾ ਇਹ ਤੋਂ ਕੰਮ ਲੈ ਕੇ ਦਿਮਾਗ ਤੋਂ ਫੇਰ ਲਾਇਆ ਕਰੋ, ਤਾਂ ਕਿ ਜਦੋਂ ਸਾਨੂੰ ਲੋੜ ਆ ਯਾਰ, ਜਦ ਸਾਡੇ ਲਈ ਨਹੀਂ ਕੋਈ ਖੜਦਾ, ਅਸੀਂ ਕਿਸੇ ਤੋਂ ਛਿੱਕੂ ਲੈਣਾ। ਤੇ ਤੁਹਾਨੂੰ ਤੁਹਾਡੇ ਅੱਗੇ ਇਹੀ ਬੇਨਤੀ ਕਰਦਾ ਵੀ ਅੱਜ ਭਰਾਵਾਂ ਦੇ ਨਾਲ ਖੜੋ, ਇੱਥੇ ਆਓ ਜਿੱਥੇ ਅਹ, ਇਹ ਹੜ੍ਹ ਪ੍ਰਭਾਵਿਤ ਇਲਾਕੇ ਆ, ਬਹੁਤ ਬੁਰੇ ਬੁਰੇ ਹਾਲਾਤ ਆ। ਕਰੀ ਅੱਖੀਂ ਆਣ ਕੇ ਦੇਖ ਲਓ, ਅਹ, ਤੁਹਾਡਾ ਅੱਖਾਂ ਜਦੋਂ ਪਾਣੀ ਆਊਗੇ ਆਊਗੇ ਤੁਹਾਡਾ ਅੰਦਰ ਰਹੂਗਾ, ਤੁਹਾਡਾ ਦਿਲ ਰਹੂਗਾ।